ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Malwa property ਚੈਨਲ ਤੇ। ਬਹੁਤ ਹੀ ਵਧੀਆ ਪ੍ਰਾਪਰਟੀ ਲੈ ਕੇ ਆਏ ਅੱਜ ਤੁਹਾਡੇ ਵਾਸਤੇ। 9 ਕਨਾਲਾਂ 13 ਮਰਲੇ ਜਗ੍ਹਾ, ਮੁਕਤਸਰ ਰੋਡ ਦੇ ਬਿਲਕੁਲ ਉੱਪਰ ਆ। ਆਹ ਦਿਖਾ ਦਿਓ ਬਾਈ ਜੀ, ਮੁਕਤਸਰ ਰੋਡ ਦੇ ਬਿਲਕੁਲ ਉੱਪਰ ਆ। ਕੋਈ ਕਿਸੇ ਦਾ ਵੱਟ ਬੰਨੇ ਦਾ ਰੌਲਾ ਨਹੀਂ। ਇੱਧਰ ਪੱਕੀ ਕੰਧ ਆ, ਉਧਰ ਪੱਕੀ ਵੱਟ ਆ ਗਈ, ਆਹ ਨਾਲ ਖਾਲਾ ਆ ਗਿਆ ਪੱਕਾ, ਆਹ ਪਹੀ ਆ ਗਈ। ਠੀਕ ਆ, 9 ਕਨਾਲਾਂ 12 ਮਰਲੇ ਜਗ੍ਹਾ, ਮੁਕਤਸਰ ਰੋਡ ਦੇ ਉੱਪਰ ਫਰੰਟ ਲੱਗਦਾ, ਬਿਲਕੁਲ ਉੱਪਰ ਆ। ਆਪਾਂ ਜਿੱਥੇ ਖੜੇ ਆ ਮੁਕਤਸਰ ਰੋਡ ਦੇ ਉੱਪਰ ਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, ਨੀਚੇ ਸਾਡੇ ਨੰਬਰ ਲਿਖੇ ਹੋਏ ਆ, ਤਾਂ ਉਹ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦਾ। ਹੋਰ ਵੀ ਜੇ ਕਿਸੇ ਭਰਾ ਨੇ ਪ੍ਰਾਪਰਟੀ ਖਰੀਦਣੀ ਆ ਜਾਂ ਵੇਚਣੀ ਆ, ਜਾਂ ਕਿਸੇ ਨੇ ਆਦਰਸ਼ ਨਗਰ ਵਾਲੀ ਸਾਈਡ, ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਜਾਂ ਮਲੋਟ ਰੋਡ ਤੇ ਕਿਸੇ ਵੀ ਜਗ੍ਹਾ ਤੇ ਛੋਟਾ ਵੱਡਾ ਪਲਾਟ ਲੈਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਹਨਾ। ਬਾਕੀ ਕੋਈ ਕਿਸੇ ਕਿਸਮ ਦਾ ਇਹਦਾ ਲੜਾਈ ਝਗੜਾ ਨਹੀਂ। ਪੱਕੀ ਇਧਰ ਵੱਟ ਬਣੀ ਹੋਈ ਆ, ਪੱਕਾ ਖਾਲ ਆ, ਨਾਲ ਪਹੀ ਆ, ਇਧਰ ਮੇਨ ਤੇ ਸੜਕ ਆ ਗਈ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, 9 ਕਨਾਲਾਂ 12 ਮਰਲੇ ਜਗ੍ਹਾ, ਤਾਂ ਨੀਚੇ ਸਾਡਾ ਨੰਬਰ ਲਿਖਿਆ ਹੋਇਆ, ਇਸ ਨੰਬਰ ਤੇ ਸੰਪਰਕ ਕਰੋ। ਜੇ ਕਿਸੇ ਭਰਾ ਨੇ ਹੋਰ ਵੀ ਪ੍ਰਾਪਰਟੀ ਵੇਚਣੀ ਆ ਜਾਂ ਖਰੀਦਣੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨੀਚੇ ਨੰਬਰਾਂ ਤੇ। ਬਾਕੀ ਸਾਡਾ ਜਿਹੜਾ ਦਫ਼ਤਰ ਆ ਉਹ ਬਠਿੰਡਾ ਲੋਟਰੀ ਮਾਰਕੀਟ ਦੇ ਵਿੱਚ ਆ। ਜੇ ਕਿਸੇ ਭਰਾ ਨੇ ਪਰਸਨਲ ਸਾਨੂੰ ਮਿਲਣਾ, ਉਹ ਲੋਟਰੀ ਮਾਰਕੀਟ ਦੇ ਵਿੱਚ। ਜਦੋਂ ਵੀ ਆਉਣਾ ਭਰਾ ਬਣ ਕੇ ਫੋਨ ਕਰਕੇ ਆਉਣਾ, ਬਿਨਾਂ ਫੋਨ ਕਰੇ ਤੋਂ ਕਿਸੇ ਭਰਾ ਨੇ ਨਹੀਂ ਜਾਂ ਇੱਧਰ ਆਉਣਾ, ਕਿਉਂਕਿ ਕਈ ਵਾਰੀ ਰਜਿਸਟਰੀ ਕਰਾਉਣ ਗਏ ਹੁੰਦੇ ਆ ਕਿਸੇ ਪਲਾਟ ਦੀ ਜਾਂ ਪਲਾਟ ਦਿਖਾਉਣ ਗਏ ਹੁੰਦੇ ਆ, ਤਾਂ ਕਰਕੇ ਕਿਸੇ ਭਰਾ ਨੇ ਬਿਨਾਂ ਫੋਨ ਕਰੇ ਤੋਂ ਵੀਰ ਬਣ ਕੇ ਨਹੀਂ ਆਉਣਾ। ਜਦੋਂ ਵੀ ਆਉਣਾ ਸਾਨੂੰ ਫੋਨ ਕਰਕੇ ਆਉਣਾ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਭਰਾ ਪ੍ਰਾਪਰਟੀ ਲੈਣ ਦੇਣ ਦਾ ਕੰਮ ਕਰਦੇ ਆ ਨਾ, ਜਾਂ ਕੋਈ ਭਰਾ ਪ੍ਰਾਪਰਟੀ ਭਾਲ ਰਿਹਾ, ਹੋ ਸਕਦਾ ਤੁਹਾਡੇ ਮਤਲਬ ਦਾ ਸੌਦਾ ਕਦੋਂ ਨਿਕਲ ਆਵੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹ ਘੰਟੀ ਜਿਹੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਭਰਾ ਬਣ ਕੇ, ਤਾਂ ਕਿ ਕਈ ਵਾਰੀ ਤੁਹਾਡੇ ਕੰਮ ਦਾ ਸੌਦਾ ਨਿਕਲੇ ਤਾਂ ਤੁਹਾਡੇ ਤੋਂ ਮਿਸ ਨਾ ਹੋਵੇ। ਠੀਕ ਆ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।